ਕਹਿੰਦੇ ਨੇ ਬੰਦੇ ਦਾ ਕਿਰਦਾਰ ਹੋਣਾ ਜ਼ਰੂਰੀ ਆ, ਨਾ ਕਿ ਬੰਦੇ ਦਾ ਕੱਦ ਹੋਣਾ ਜ਼ਰੂਰੀ ਆ। ਸਾਡਾ ਇੱਕ ਵੀਰ ਆ ਕੁਲਵਿੰਦਰ ਸਿੰਘ, ਜਿਸ ਦਾ ਕੱਦ ਚਾਰ ਫੁੱਟ ਤੇ ਕੁਛ ਇੰਚ ਆ। ਜਿਵੇਂ ਤੁਸੀਂ ਦੱਸਿਆ, ਇੱਕੀ ਸਾਲ ਤੁਹਾਡੀ ਉਮਰ ਹੋ ਗਈ ਆ, ਕੱਦ ਤੁਹਾਡਾ ਘੱਟ ਰਹਿ ਗਿਆ ਵਾ। ਕਿੰਨੀ ਕੁ ਮੁਸ਼ਕਲ ਆ? ਕੋਈ ਮਾਇਨਾ ਤੇ ਨਹੀਂ ਰੱਖਿਆ ਕਦੇ?
ਨਹੀਂ ਨਹੀਂ, ਇੱਦਾਂ ਦੀ ਕੋਈ ਮੁਸ਼ਕਲ ਆਈ ਨਹੀਂ। ਤੇ ਕੀ ਪਤਾ ਜੇ ਕੱਦ ਵੱਡਾ ਹੁੰਦਾ ਤੇ ਇੰਨੀ ਪਹਿਚਾਣ ਨਾ ਬਣਦੀ ਜਿੰਨੀ ਹੁਣ ਬਣੀ ਆ। ਹੁਣ ਭਾਵੇਂ ਲੰਬੇ ਹੁੰਦੇ ਭਾਵੇਂ ਛੋਟੇ ਹੋਣ, ਨਹੀਂ ਕੋਈ ਚੱਕਰ, ਨਜ਼ਾਰੇ ਸਹੀ ਆ ਇੱਦਾਂ ਹੀ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਬਚਪਨ 'ਚ ਕਿੰਨੀ ਉਮਰ ਸਾਲ ਵਿੱਚ ਵੀ ਤੁਹਾਡਾ ਜਿਹੜਾ ਕੱਦ ਆ ਉਹ ਵਧਣੋਂ ਰੁਕ ਗਿਆ ਸੀ?
ਜਦੋਂ ਮੈਂ ਦਸ ਕੁ ਸਾਲ ਦਾ ਸੀ ਨਾ, ਮੈਨੂੰ ਪਤਾ ਲੱਗ ਗਿਆ ਸੀ ਵੀ ਹੁਣ ਨਹੀਂ ਹਾਈਟ ਵਧਣੀ, ਰੁਕ ਗਈ ਹਾਈਟ।
ਖਾਲਸਾ ਕਾਲਜ ਵਿੱਚੋਂ ਆ ਗਏ ਹੋ, ਹੁਣ ਤੇ ਤੁਸੀਂ ਸੋਹਣੀ ਪੱਗ ਬੰਨ੍ਹਦੇ ਹੋ, ਅ, ਵਧੀਆ ਤੁਹਾਡਾ ਪਹਿਰਾਵਾ, ਪਰ ਜਦੋਂ ਬਚਪਨ ਦਾ ਦਿਨ ਹੁੰਦੇ ਸੀ ਉਦੋਂ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਠੀਕ ਹੀ, ਸਕੂਲ ਟਾਈਮ ਵੀ ਸਹੀ ਸੀ। ਸਕੂਲ ਟਾਈਮ ਵੀ ਓਨੀ ਟੌਰ ਕੱਢ ਕੇ ਜਾਂਦਾ ਜਿੰਨੀ ਇੱਥੇ ਆਉਂਦਾ ਵਾ। ਚਲੋ ਉਹ ਗੱਲ ਵੱਖਰੀ, ਸਕੂਲ ਟਾਈਮ 'ਚ ਵੱਖਰੇ ਵੱਖਰੇ ਕੱਪੜੇ ਨਹੀਂ ਪਾਉਣੇ, ਪਰ ਵਰਦੀ ਦੀ ਵੀ ਓਨੀ ਟੌਰ ਹੁੰਦੀ ਸੀ ਜਿੰਨੀ ਕਿ ਹੁਣ ਕੱਪੜਿਆਂ ਦੀ ਟੌਰ ਆ।
ਸਕੂਲ ਵਿੱਚ ਕਦੀ, ਕਾਲਜ ਵਿੱਚ ਕਦੀ ਤੁਹਾਡੇ ਨਾਲ ਮਜ਼ਾਕ ਕੀਤਾ ਕਿਸੇ ਨੇ?
ਨਹੀਂ ਨਹੀਂ, ਮਜ਼ਾਕ ਕਰਨ ਦਾ ਮੌਕਾ ਨਹੀਂ ਦਿੱਤਾ ਕਿਸੇ ਨੂੰ। ਇੱਕ ਕੋਈ ਗੱਲ ਕਰਦਾ ਮੈਂ ਚਾਰ ਸੁਣਾਉਂਦਾ, ਮੌਕਾ ਹੀ ਨਹੀਂ ਦੇਈਦਾ।
ਅ, ਤੁਹਾਡੇ ਮਾਤਾ ਪਿਤਾ ਕੀ ਕੰਮ ਕਰਦੇ ਨੇ? ਉਹਨਾਂ ਦੇ ਕੱਦ ਕਾਠ ਠੀਕ ਹੈ ਜਾਂ ਕਿ ਉਹਨਾਂ ਦੇ ਵੀ ਕੱਦ ਘੱਟ ਨੇ?
ਨਹੀਂ ਨਹੀਂ, ਮਾਤਾ ਪਿਤਾ ਠੀਕ ਨੇ, ਕੱਦ ਸਾਰਿਆਂ ਦੀ ਹਾਈਟ ਲੰਬੀ ਆ, ਪੰਜ ਹੀ ਭਰਾ ਵਾ।
ਵੀ ਅੱਜ ਇਹਦੇ ਚਾਰੇ ਭਰਾਵਾਂ ਦੇ ਕੱਦ ਬੜੇ ਆ ਤੇ ਰੱਬਾ ਮੇਰੇ ਵਾਰੀ ਕੀ ਹੋ ਗਿਆ ਸੀ? ਕਦੀ ਇਹ ਜੀ ਆਪਸ ਵਿੱਚ ਜਗ੍ਹਾ ਤੇ ਹੁੰਦਾ ਹੋਊ ਕਦੀ?
ਤੁਹਾਨੂੰ ਪਤਾ ਜਦੋਂ ਭਰਾ ਭਰਾ ਬੈਠੇ ਹੋਈਏ ਫਿਰ ਨਹੀਂ ਮਹਿਸੂਸ ਹੋਣ ਦਿੰਦੇ ਕਦੀ ਵੀ ਕਮੀ, ਤੇ ਨਾ ਹੀ ਅਜੇ ਤੱਕ ਉਹਨਾਂ ਹੋਣ ਦਿੱਤੀ ਆ। ਇੱਕ ਚੀਜ਼ ਕਵਾਂ ਉਹ ਦੋ ਲੈ ਕੇ ਦਿੰਦੇ ਆ। ਮੈਂ ਜਦੋਂ ਆਟੋ ਬੱਸ 'ਤੇ ਜਾਂਦਾ, ਬੜੇ ਬੜੇ ਲੋਕ ਪਹਿਚਾਣਦੇ ਆ, ਰਾਹ 'ਚ ਵੀ ਪਹਿਚਾਣਦੇ ਆ, ਕਿਉਂਕਿ ਹੁਣ ਫੇਸ ਵੈਲਿਊ ਬਣ ਗਈ ਆ।
ਤੇ ਵੀ ਤੁਹਾਨੂੰ ਪਤਾ ਲੱਗ ਗਿਆ ਸੀ ਤੁਹਾਡਾ ਕੱਦ ਛੋਟਾ ਰਹਿ ਗਿਆ ਵਾ, ਉਸ ਕੱਦ ਨੂੰ ਵਧਾਉਣ ਵਾਸਤੇ ਕਿੰਨੀ ਕੁ ਐਕਸਰਸਾਈਜ਼ ਕੀਤੀ ਸੀ?
ਐਕਸਰਸਾਈਜ਼ ਹੁੰਦੀ ਤੜਕੇ ਦੀ, ਦਸ ਵਜੇ ਤਾਂ ਮੈਂ ਸੁੱਤਾ ਉੱਠਦਾ ਤੇ ਐਕਸਰਸਾਈਜ਼ ਕਿੱਥੋਂ ਹੋਣੀ ਆ। ਹਾਈਟ ਹੂਟ ਵਧਾਉਣ ਬਾਰੇ ਸੋਚਿਆ ਨਹੀਂ, ਇੱਦਾਂ ਸਹੀ ਆ, ਨਜ਼ਾਰੇ ਲੈਣ ਡਏ ਆ। ਕੋਈ ਗਿਲਾ ਸ਼ਿਕਵਾ ਨਹੀਂ, ਇੱਦਾਂ ਨਜ਼ਾਰੇ ਲੈਣ ਡਿਆ, ਬਾਪੂ ਨਜ਼ਾਰੇ ਦਵਾਉਣ ਡਿਆ ਵਾ, ਚਾਰ ਭਰਾ ਵਾ ਉਹ ਨਜ਼ਾਰੇ ਦਵਾਉਣ ਡਏ ਆ। ਤੇ ਪਰ ਮੈਂ ਚਾਹੁੰਦਾ ਵੀ ਜਿਹੜੇ ਵੀਰ ਇੱਦਾਂ ਹਾਈਟ ਨੂੰ ਲੈ ਕੇ ਜਾਂ ਮੋਟਾਪੇ ਨੂੰ ਲੈ ਕੇ ਘਰੇ ਬੈਠੇ ਰਹਿੰਦੇ ਨਾ, ਤੇ ਉਹ ਵੀਰ ਆਪਣੇ ਆਪ ਨੂੰ ਪਹਿਚਾਣ ਕਰਾਓ ਬਾਹਰ ਆ ਕੇ ਦੁਨੀਆ ਨੂੰ, ਤੇ ਘਰਾਂ 'ਚ ਨਾ ਵੜੇ ਰਿਹਾ ਕਰੋ। ਘਰੇ ਬਹਿ ਕੇ ਕੁਝ ਨਹੀਂ ਜੇ ਮਿਲਦਾ। ਕਿਸੇ ਦਾ ਮੂੰਹ ਬੰਦ ਕਰੋ ਤੁਸੀਂ, ਤੁਹਾਨੂੰ ਕੋਈ ਗੱਲਾਂ ਕਰਦਾ ਉਹਨੂੰ ਚਾਰ ਕਰੋ, ਪਤਾ ਲੱਗੇ ਵੀ ਉਹਦੇ 'ਚ ਵੀ ਕੁਝ ਹੈਗਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਕਹਿੰਦੇ ਨੇ ਬੰਦੇ ਦਾ ਕਿਰਦਾਰ ਹੋਣਾ ਜ਼ਰੂਰੀ ਆ, ਨਾ ਕਿ ਬੰਦੇ ਦਾ ਕੱਦ ਹੋਣਾ ਜ਼ਰੂਰੀ ਆ। ਅੱਜ ਉਸੇ ਤਰ੍ਹਾਂ ਦੀ ਤੁਹਾਨੂੰ ਖਬਰ ਦਿਖਾਉਣ ਜਾ ਰਹੇ ਅੰਮ੍ਰਿਤਸਰ ਦੇ ਖਾਲਸਾ ਕਾਲਜ, ਜਿੱਥੇ ਕਿ ਖਾਲਸਾ ਕਾਲਜ ਵਿੱਚ ਮੇਲਾ ਲੱਗਾ ਵਾ ਅਤੇ ਮੁੰਡੇ ਕੁੜੀਆਂ ਵੱਡੀ ਤਾਦਾਦ ਵਿੱਚ ਇਸ ਮੇਲੇ ਵਿੱਚ ਪਹੁੰਚੇ ਆ। ਉੱਥੇ ਇੱਕ ਸਾਡਾ ਇੱਕ ਵੀਰ ਆ ਕੁਲਵਿੰਦਰ ਸਿੰਘ, ਜਿਹੜਾ ਕਿ ਅੰਮ੍ਰਿਤਸਰ ਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ, ਜਿਸ ਦਾ ਕੱਦ ਚਾਰ ਫੁੱਟ ਤੇ ਕੁਛ ਇੰਚ ਆ ਤੇ ਉਮਰ ਉਸਦੀ ਆ ਇੱਕੀ ਸਾਲ ਆ।
ਗੱਲਬਾਤ ਵੀ ਕਰਾਂਗੇ ਕੁਲਵਿੰਦਰ ਦੇ ਨਾਲ, ਜ਼ਿੰਦਗੀ ਦੇ ਪੜਾਅ ਬਾਰੇ ਸਾਂਝੀ ਕਰਾਂਗੇ ਵੀ ਖਾਲਸਾ ਕਾਲਜ ਵਿੱਚ ਆਏ ਨੇ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਤੇ ਹੋਰ ਜ਼ਿੰਦਗੀ ਵਿੱਚ ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਕੁਲਵਿੰਦਰ ਜਿਹੜਾ ਕੱਦ ਆ ਉਮਰ ਦੇ ਹਿਸਾਬ ਨਾਲ ਬਹੁਤ ਘੱਟ ਆ। ਤੇ ਕੁਲਵਿੰਦਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel.
ਧੰਨਵਾਦ ਜੀ।
ਕੁਲਵਿੰਦਰ ਜੀ, ਮੈਂ ਗੱਲ ਕੀਤੀ ਆ ਵੀ ਕੱਦ ਤੁਹਾਡਾ ਕਿੰਨਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿੰਨੀ ਤੁਹਾਡੀ ਉਮਰ ਹੋ ਚੁੱਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਅਤੇ ਕੱਦ ਮੇਰਾ ਹੈਗਾ ਚਾਰ ਫੁੱਟ ਦੋ ਇੰਚ ਅਤੇ ਆਪਣਾ ਬਿਲੋਂਗ ਕਰਦਾ ਮੈਂ ਰਾਮਪੁਰੇ ਤੋਂ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਕਦੇ ਕਦੀ ਕੁਲਵਿੰਦਰ ਜੀ ਕਦੀ ਮ- ਮੁਸ਼ਕਲ ਨਹੀਂ ਆਈ ਵੀ ਤੁਹਾਡਾ ਉਮਰ ਦੇ ਹਿਸਾਬ ਨਾਲ, ਜਿਵੇਂ ਤੁਸੀਂ ਦੱਸਿਆ ਇੱਕੀ ਸਾਲ ਤੁਹਾਡੀ ਉਮਰ ਹੋ ਗਈ ਆ, ਕੱਦ ਤੁਹਾਡਾ ਘੱਟ ਰਹਿ ਗਿਆ ਵਾ, ਕਦੀ ਇਹ ਚੀਜ਼ ਨੂੰ ਲੈ ਕੇ ਕਦੀ ਅ, ਤੁਹਾਡੇ ਰਾਹ ਵਿੱਚ ਕਦੀ ਕੱਦ ਦਾ ਕਦੇ ਕਿੰਨੀ ਕੁ ਮੁਸ਼ਕਲ ਦਾ ਕੋਈ ਮਾਇਨਾ ਤਾਂ ਨਹੀਂ ਰੱਖਿਆ ਕਦੀ?
ਨਹੀਂ ਨਹੀਂ, ਇੱਦਾਂ ਦੀ ਕੋਈ ਮੁਸ਼ਕਲ ਆਈ ਨਹੀਂ ਅਤੇ ਵਧੀਆ ਵਾ, ਨਜ਼ਾਰੇ ਲੈਣ ਆ ਇੱਦਾਂ ਹੀ। ਕੀ ਪਤਾ ਜੇ ਕੱਦ ਵੱਡਾ ਹੁੰਦਾ ਤਾਂ ਇੰਨੀ ਪਹਿਚਾਣ ਨਾ ਬਣਦੀ ਜਿੰਨੀ ਹੁਣ ਬਣੀ ਆ।
ਕੀ ਲੱਗਦਾ ਨਹੀਂ ਵੀ ਹੁਣ ਵੱਖਰੀ ਪਛਾਣ ਬਣੀ ਆ, ਭੀੜ ਵਿੱਚੋਂ ਵੱਖਰਾ ਪਛਾਣਿਆ ਜਾਂਦਾ ਕੁਲਵਿੰਦਰ ਸਿੰਘ ਵੀ ਉਹ ਕੁਲਵਿੰਦਰ ਸਿੰਘ ਜਾ ਰਿਹਾ, ਇੱਕ ਵੱਖਰੀ ਆਪਣੇ ਪਛਾਣ ਦਿੱਤੀ ਆ?
ਹਾਂਜੀ ਹਾਂਜੀ, ਸਹੀ ਹੈ, ਲੱਗਦਾ ਵਾ, ਮਤਲਬ ਕਿ ਫੀਲ ਹੁੰਦਾ ਮੈਨੂੰ ਵੀ ਖੁਦ ਨੂੰ ਕਿ ਹੁਣ ਪਹਿਚਾਣ ਬਣ ਗਈ ਮੇਰੀ, ਕਿਉਂਕਿ ਪਹਿਲਾਂ ਤਾਂ ਨਹੀਂ ਸੀ ਕੋਈ ਜਾਣਦਾ। ਅਤੇ ਮੈਂ ਸੋਚਦਾ ਕਦੀ ਕਦੀ ਵੀ ਜੇ ਹਾਈਟ ਜ਼ਿਆਦਾ ਹੁੰਦੀ ਤਾਂ ਕੀ ਪਤਾ ਇੰਨੀ ਪਹਿਚਾਣ ਨਾ ਬਣਦੀ ਅਤੇ ਕਾਲਜ 'ਚ ਵੀ ਨਾ ਆਉਂਦੇ, ਅਤੇ ਹੁਣ ਕਾਲਜ 'ਚ ਆਏ ਆ, ਪਹਿਚਾਣ ਬਣੀ ਆ।
ਕੀ ਲੱਗਦਾ ਨਹੀਂ ਵੀ ਹਾਈਟ ਲੰਬੀ ਹੋਣਾ, ਹਾਈਟ ਘੱਟ ਹੋਣਾ, ਇਹ ਵੀ ਇੱਕ ਪਛਾਣ ਵੱਖਰੀ ਬਣਦੀ ਆ? ਜੇਕਰ ਬਹੁਤਾ ਲੰਮੇ ਹੋਗੇ ਤਾਂ ਵੀ ਤੁਹਾਡੀ ਵੱਖਰੀ ਪਛਾਣ ਬਣਦੀ ਆ, ਜੇਕਰ ਬਹੁਤੇ ਛੋਟੇ ਹੋਗੇ ਤਾਂ ਵੀ ਤੁਹਾਡੀ ਵੱਖਰੀ ਪਛਾਣ ਬਣਦੀ ਆ।
ਨਹੀਂ ਨਹੀਂ, ਉਹ ਚੀਜ਼ ਮਾਇਨੇ ਨਹੀਂ ਹੁਣ ਰੱਖਦੀ ਆਪਾਂ ਨੂੰ। ਹੁਣ ਭਾਵੇਂ ਲੰਬੇ ਹੁੰਦੇ ਭਾਵੇਂ ਛੋਟੇ ਹੋਣ ਦੀ ਕੋਈ ਚੱਕਰ ਨਹੀਂ, ਜਾ ਰਹੀ ਸਹੀ ਆ ਇੱਦਾਂ ਹੀ।
ਮੈਨੂੰ ਇਹ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਬਚਪਨ 'ਚ ਕਿੰਨੀ ਉਮਰ ਸਾਲ ਵਿੱਚ ਵੀ ਤੁਹਾਡਾ ਜਿਹੜਾ ਕੱਦ ਆ ਉਹ ਵਧਣੋਂ ਰੁਕ ਗਿਆ ਸੀ, ਕਿੰਨੇ ਸਾਲ ਬਾਅਦ ਪਤਾ ਲੱਗਾ?
ਮੈਨੂੰ ਜਦੋਂ ਮੈਂ ਦਸ ਕੁ ਸਾਲ ਦਾ ਸੀ ਨਾ, ਮੈਨੂੰ ਪਤਾ ਲੱਗ ਗਿਆ ਸੀ ਵੀ ਹੁਣ ਨਹੀਂ ਹਾਈਟ ਵਧਣੀ, ਰੁਕ ਗਈ ਹਾਈਟ। ਉਸ ਤੋਂ ਬਾਅਦ ਨਹੀਂ ਵਧੀ, ਦਸ ਕੁ ਸਾਲ ਤੋਂ ਰੁਕ ਗਈ ਹਾਈਟ।
ਦਸ ਸਾਲ ਵਿੱਚ ਤੁਹਾਡੀ ਕਿੰਨੀ ਹਾਈਟ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿਹੜੇ ਸਕੂਲ ਵਿੱਚ ਕੁਲਵਿੰਦਰ ਪੜ੍ਹਿਆ ਵਾ, ਜਦੋਂ ਕ- ਸਕੂਲ 'ਚ ਪੜ੍ਹਦਾ ਸੀ ਉਦੋਂ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ? ਅਸੀਂ ਦੇਖਿਆ ਹੁਣ ਤੁਸੀਂ ਖਾਲਸਾ ਕਾਲਜ ਵਿੱਚੋਂ ਆ ਗਏ ਹੋ, ਹੁਣ ਤੇ ਤੁਸੀਂ ਸੋਹਣੀ ਪੱਗ ਬੰਨ੍ਹਦੇ ਹੋ, ਅ, ਵਧੀਆ ਤੁਹਾਡਾ ਪਹਿਰਾਵਾ, ਪਰ ਜਦੋਂ ਬਚਪਨ ਦਾ ਦਿਨ ਹੁੰਦੇ ਸੀ ਉਦੋਂ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਬਚਪਨ 'ਚ ਤਾਂ ਤੁਹਾਨੂੰ ਪਤਾ ਹੀ ਉੱਦਾਂ ਦੇ ਕੱਪੜੇ ਹੁੰਦੇ ਸੀ, ਸਕੂਲ ਦੀਆਂ ਵਰਦੀਆਂ, ਇੱਕੋ ਹੀ ਵਰਦੀ ਕਿਉਂਕਿ ਰੋਜ਼ ਪਾ ਕੇ ਜਾਣੀ ਪੈਂਦੀ ਸੀ। ਅਤੇ ਪਰ ਠੀਕ ਹੀ ਸਕੂਲ ਟਾਈਮ ਵੀ ਸਹੀ ਸੀ, ਸਕੂਲ ਟਾਈਮ ਵੀ ਓਨੀ ਟੌਰ ਕੱਢ ਕੇ ਜਾਂਦਾ ਜਿੰਨੀ ਇੱਥੇ ਆਉਂਦਾ ਵਾ। ਚਲੋ ਉਹ ਗੱਲ ਵੱਖਰੀ, ਸਕੂਲ ਟਾਈਮ 'ਚ ਵੱਖਰੇ ਵੱਖਰੇ ਕੱਪੜੇ ਨਹੀਂ ਸੀ ਪਾਉਣੇ, ਪਰ ਵਰਦੀ ਦੀ ਵੀ ਓਨੀ ਟੌਰ ਹੁੰਦੀ ਸੀ ਜਿੰਨੀ ਕਿ ਹੁਣ ਕੱਪੜਿਆਂ ਦੀ ਟੌਰ ਆ।
ਤੇ ਕੁਲਵਿੰਦਰ, ਮੈਨੂੰ ਇਸ ਵੀ ਜਦੋਂ ਮੈਂ ਗੱਲ ਕੀਤੀ ਵੀ ਤੁਹਾਡਾ ਕੱਦ ਘੱਟ ਹੋਣ ਕਰਕੇ ਕਦੀ ਸਕੂਲ ਵਿੱਚ, ਕਦੀ ਕਾਲਜ ਵਿੱਚ ਕਦੀ ਤੁਹਾਡੇ ਨਾਲ ਮਜ਼ਾਕ ਕੀਤਾ ਕਿਸੇ ਨੇ, ਇਸ ਤਰ੍ਹਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੋਵੇਗੀ?
ਨਹੀਂ ਨਹੀਂ, ਮਜ਼ਾਕ ਕਰਨ ਦਾ ਮੌਕਾ ਨਹੀਂ ਦਿੱਤਾ ਕਿਸੇ ਨੂੰ। ਇੱਕ ਕੋਈ ਗੱਲ ਕਰਦਾ ਮੈਂ ਚਾਰ ਸੁਣਾਉਂਦਾ, ਮੌਕਾ ਹੀ ਨਹੀਂ ਦੇਈਦਾ।
ਬਿਲਕੁਲ, ਪਰ ਇਸ ਵੀ ਕਦੀ ਰੱਬ ਨਾਲ ਕਦੀ ਗੁੱਸਾ ਗਿਲਾ ਹੁੰਦਾ, ਕਦੀ ਆਪਸ 'ਚ ਕਦੀ ਇਕੱਲੇ ਬੈਠਿਆ ਕਦੀ ਮਨ 'ਚ ਸੋਚਦੇ ਹੋ ਵੀ ਰੱਬਾ ਸਾਰਿਆਂ ਨੂੰ ਬੜੇ ਸੋਹਣੇ ਕੱਦ ਦਿੱਤੇ ਆ, ਮੇਰੇ ਵਾਰੀ ਕੀ ਹੋ ਗਿਆ ਸੀ, ਕੱਦ ਕਿਉਂ ਨਹੀਂ ਰੱਬ ਨੇ ਦਿੱਤਾ, ਕਦੀ ਇਕੱਲੇ ਸੋਚਦੇ ਹੋਗੇ ਚੀਜ਼ ਦੀ ਗੱਲ?
ਨਾ, ਮੈਂ ਸੱਚੀ ਸਹੁੰ ਲੱਗੇ ਮੈਂ ਨਹੀਂ ਅੱਜ ਤੱਕ ਸੋਚਿਆ, ਕਿਉਂਕਿ ਮੈਨੂੰ ਉਹ ਚੀਜ਼ ਵੱਲ ਮਾਇੰਡ ਕਦੀ ਗਿਆ ਹੀ ਨਹੀਂ। ਇੱਧਰੋਂ ਹੀ ਨਹੀਂ ਵਿਹਲੇ ਹੋਈਦਾ, ਇਹੋ ਕੰਮਾਂ 'ਚੋਂ ਹੀ ਘੁੰਮਣਾ ਫਿਰਨਾ, ਗੇੜੀਆਂ ਮਾਰਨੀਆਂ, ਕਾਲਜ ਲਾਈਫ, ਸ਼ਾਮੀ ਸਵੇਰੇ ਨਿਕਲ ਆਈਦਾ ਵਾ, ਸ਼ਾਮੀ ਸੱਤ ਅੱਠ ਵਜੇ ਘਰ ਜਾਈਦਾ, ਉਹ ਚੀਜ਼ ਸੋਚਣ ਦਾ ਮੌਕਾ ਨਹੀਂ ਮਿਲਦਾ।
ਤੇ ਮੈਨੂੰ ਦੱਸੋ ਵੀ ਹੁਣ ਅ, ਖਾਲਸਾ ਕਾਲਜ ਆ ਗਏ ਹੋ, ਖਾਲਸਾ ਕਾਲਜ ਕਹਿੰਦੇ ਗੱਭਰੂਆਂ ਦੀ ਨਿਸ਼ਾਨੀ ਹੁੰਦੀ ਆ, ਜਦੋਂ ਬੰਦਾ ਗੱਭਰੂ ਹੋ ਜਾਂਦਾ ਤੇ ਕਹਿੰਦੇ ਖਾਲਸਾ ਕਾਲਜ ਵਿੱਚ ਪੈਂਦਾ, ਘਰਦਿਆਂ ਨੇ ਵੀ ਮੈਨੂੰ ਖਾਲਸਾ ਕਾਲਜ ਪਾ ਦਿਓ। ਆ ਤੁਸੀਂ ਖਾਲਸਾ ਕਾਲਜ ਆ ਗਏ ਹੋ, ਗੱਭਰੂ ਤੁਸੀਂ ਹੋ ਗਏ ਹੋ, ਇੱਕੀ ਸਾਲ ਤੁਹਾਡੀ ਉਮਰ ਹੋ ਗਈ ਆ। ਖਾਲਸਾ ਕਾਲਜ ਵਿੱਚ ਆ ਕੇ ਕਿਹੜੇ ਸਬਜੈਕਟ ਤੁਸੀਂ ਲਏ ਆ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਖਾਲਸਾ ਕਾਲਜ 'ਚ ਪੜ੍ਹਦਾ, B Voc theatre, all subject ਹੀ ਹੁੰਦੇ ਉਹਦੇ ਅਤੇ ਸਾਰੇ ਥੀਏਟਰ ਬਾਰੇ ਦੱਸਦੇ ਆ, ਕਿਉਂਕਿ ਮੈਨੂੰ ਐਕਟਿੰਗ ਦਾ ਸ਼ੌਂਕ ਆ ਅਤੇ ਇਸ ਕਰਕੇ ਮੈਂ ਥੀਏਟਰ ਹੀ ਕਰਦਾ ਵਾਂ।
ਤੇ ਮੈਨੂੰ ਇਸ ਵੀ ਕੁਲਵਿੰਦਰ ਕਿ ਸੋਚਿਆ ਨਹੀਂ ਕਦੀ ਫਿਲਮਾਂ ਵਿੱਚ ਆਉਣ ਬਾਰੇ ਵੀ ਫਿਲਮਾਂ ਵਿੱਚ ਆਇਆ ਜਾਵੇ? ਅਸੀਂ ਦੇਖਿਆ ਕਈ ਜਿਹੜੇ ਨੇ ਅ, ਕਿਰਦਾਰ ਅਸੀਂ ਦੇਖਦੇ ਫਿਲਮਾਂ 'ਚ, ਚਾਹੇ ਪੰਜਾਬੀ ਇੰਡਸਟਰੀ 'ਚ ਹੈ ਚਾਹੇ ਕਿਸੇ 'ਚ ਆ, ਅ, ਕੱਦ ਕਾਠ ਬਹੁਤ ਛੋਟਾ ਹੁੰਦਾ ਪਰ ਕਿਰਦਾਰ ਉਹਨਾਂ ਦਾ ਬਹੁਤ ਵੱਡਾ ਹੁੰਦਾ, ਬੜੇ ਲੋਕ ਪਿਆਰ ਕਰਦੇ ਨੇ ਉਹਨਾਂ ਨੂੰ।
ਹਾਂਜੀ, ਨਹੀਂ ਸੋਚਿਆ ਵਾ ਫਿਲਮਾਂ 'ਚ, ਪਰ ਹਾਲੇ ਸਮੇਂ ਨਾਲ ਸਮਾਂ ਉਡੀਕਣਾ, ਜਦੋਂ ਮਹਾਰਾਜ ਦਾ ਹੁਕਮ ਹੋਇਆ ਉਦੋਂ ਜਾਵਾਂਗੇ। ਕਾਹਲੀ ਤਾਂ ਆਪਾਂ ਕਰਨੀ ਨਹੀਂ ਆ, ਹੌਲੀ ਹੌਲੀ ਸਟੈਪ ਚੜਾਂਗੇ ਪੌੜੀ, ਪਹਿਲੇ ਡੰਡੇ 'ਤੇ ਪਹੁੰਚ ਗਏ ਹਾਂ, ਹੌਲੀ ਹੌਲੀ ਹੁਣ ਚੜਾਂਗੇ, ਜਦੋਂ ਮਹਾਰਾਜ ਦਾ ਹੁਕਮ ਹੋਊਗਾ ਜਾਵਾਂਗੇ ਫਿਲਮਾਂ 'ਚ।
ਤੇ ਪਰਿਵਾਰ ਦੀ ਗੱਲ ਕਰੀਏ ਕੁਲਵਿੰਦਰ, ਪਰਿਵਾਰ ਵਿੱਚ ਕੌਣ ਕੌਣ ਤੁਹਾਡੇ, ਅ, ਤੁਹਾਡੇ ਮਾਤਾ ਪਿਤਾ ਕੀ ਕੰਮ ਕਰਦੇ ਨੇ, ਉਹਨਾਂ ਦੇ ਕੱਦ ਕਾਠ ਠੀਕ ਹੈ ਜਾਂ ਕਿ ਉਹਨਾਂ ਦੇ ਵੀ ਕੱਦ ਘੱਟ ਨੇ?
ਨਹੀਂ ਨਹੀਂ, ਮਾਤਾ ਪਿਤਾ ਠੀਕ ਨੇ, ਕੱਦ ਸਾਰਿਆਂ ਦੀ ਹਾਈਟ ਲੰਬੀ ਆ, ਪੰਜ ਹੀ ਭਰਾ ਵਾ, ਵਧੀਆ ਕੰਮ ਕਾਰ ਸੈਟਲ ਆ ਸਾਡਾ ਅਤੇ ਬਸ ਮੈਂ ਹੀ ਘਰ 'ਚ ਵਿਹਲਾ ਖਾਣ ਵਾਲਾ ਵਾ, ਬਾਕੀ ਸਾਰੇ ਕੰਮ ਕਰਦੇ ਆ।
ਮੈਨੂੰ ਦੱਸੋ ਵੀ ਪੰਜਾਂ ਭਰਾਵਾਂ ਚੋਂ ਚਾਰ ਭਰਾਵਾਂ ਦੇ ਕੱਦ ਬਹੁਤ ਸੋਹਣੇ ਨੇ, ਰੱਬ ਨੂੰ ਤੁਹਾਡੇ ਵਾਰੀ ਕੀ ਹੋ ਗਿਆ ਸੀ? ਅ, ਕਹਿੰਦੇ ਵੀ ਬੰਦੇ ਕੋਲ ਸ਼ਾਇਦ ਰੱਬ ਕੋਲ ਦਾ ਫੀਤਾ ਮੁੱਕ ਗਿਆ ਜਾਂ ਕੀ ਗੱਲ ਹੋ ਗਈ, ਕਿਤੇ ਰੱਬ ਨਾਲ ਕਦੇ ਹੁੰਦਾ ਹੀ ਆਪਸ 'ਚ ਜੋ ਚਾਰ ਭਰਾ ਬੈਠੇ ਹੁੰਦੇ ਵੀ ਆਹ ਤੇਰੇ ਚਾਰੇ ਭਰਾਵਾਂ ਦੇ ਕੱਦ ਬੜੇ ਆ ਤੇ ਰੱਬਾ ਮੇਰੇ ਵਾਰੀ ਕੀ ਹੋ ਗਿਆ ਸੀ? ਕਦੀ ਇਹ ਜੀ ਆਪਸ 'ਚ ਜਗ੍ਹਾ ਤੇ ਹੁੰਦਾ ਹੋਊ ਕਦੀ?
ਨਹੀਂ ਨਹੀਂ, ਪਹਿਲੀ ਤਾਂ ਗੱਲ ਅਸੀਂ ਪੰਜੇ ਭਰਾ ਜਦੋਂ ਬੈਠੇ ਕਦੀ ਮਹਿਸੂਸ ਨਹੀਂ, ਕਿਉਂਕਿ ਤੁਹਾਨੂੰ ਪਤਾ ਜਦੋਂ ਭਰਾ ਭਰਾ ਬੈਠੇ ਹੋਈਏ ਫਿਰ ਨਹੀਂ ਮਹਿਸੂਸ ਹੋਣ ਦਿੰਦੇ ਕਦੀ ਵੀ ਕਮੀ, ਅਤੇ ਨਾ ਹੀ ਅਜੇ ਤੱਕ ਉਹਨਾਂ ਹੋਣ ਦਿੱਤੀ ਆ। ਇੱਕ ਚੀਜ਼ ਕਵਾਂ ਉਹ ਦੋ ਲੈ ਕੇ ਦਿੰਦੇ ਆ ਅਤੇ ਕਦੀ ਹੋਇਆ ਨਹੀਂ ਮਹਿਸੂਸ ਹੀ ਨਹੀਂ ਇੱਦਾਂ ਦੀ ਕਦੀ, ਆਹ ਮਾਇੰਡ 'ਚ ਨਹੀਂ ਆਇਆ ਉਹ ਚੀਜ਼ਾਂ ਵੀ ਛੱਡ ਨਜ਼ਾਰੇ ਲੈ ਆਉਂਦੇ ਹਾਂ, ਕਿਉਂ ਐਵੇਂ ਫਾਲਤੂ ਗੱਲਾਂ ਸੋਚਣੀਆਂ, ਮੈਂ ਨਹੀਂ ਕਦੀ ਸੋਚੀ ਇਹ ਗੱਲ।
ਮਤਲਬ ਕਹਿ ਸਕਦੇ ਵੀ ਜਿਹੜਾ ਤੁਹਾਡਾ ਅ, ਤਰੱਕੀ ਕਰ ਲਓ ਜਾਂ ਕਹਿ ਲਓ ਤੁਹਾਡੇ ਜਿਹੜਾ ਛੋਟਾ ਕੱਦ ਆ, ਕਦੀ ਆਪਣੇ ਆਪ 'ਚ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਲੋਕਾਂ ਨਾਲੋਂ ਵੱਖਰਾ ਵਾਂ, ਡਿਫਰੈਂਟ ਆ, ਕਦੀ ਇਹ ਚੀਜ਼ ਨੂੰ ਆੜੇ ਨਹੀਂ ਹੋਣ ਦਿੱਤਾ, ਆਪਣੀ ਤਰੱਕੀ ਵੱਲ ਆਪਣੀ ਪੜ੍ਹਾਈ ਵੱਲ ਹੀ ਫੋਕਸ ਕੀਤਾ ਜਾਂਦਾ।
ਹਾਂਜੀ ਹਾਂਜੀ, ਹੁਣ ਮੈਂ ਸੋਚਦਾ ਹੁਣ ਪਲੱਸ ਪੁਆਇੰਟ ਪਲੱਸ ਪੁਆਇੰਟ ਹੋ ਗਿਆ ਵਾ, ਹੁਣ ਨਹੀਂ ਕਦੀ ਇਹ ਚੀਜ਼ ਸੋਚੀ, ਪਹਿਲੀ ਵੀ ਨਹੀਂ ਸੋਚੀ, ਹੁਣ ਵੀ ਨਹੀਂ ਸੋਚੀ, ਨਾ ਹੀ ਸੋਚਣੀ ਆ। ਇੱਦਾਂ ਸਹੀ ਆ, ਨਜ਼ਾਰੇ ਲੈਣਾ, ਕੀ ਪਤਾ ਅੱਗੇ ਜਾ ਕੇ ਕੀ ਬਣਨਾ, ਹਾਲੇ ਸਮਾਂ।
ਬਿਲਕੁਲ ਜੀ। ਤੇ ਮੈਨੂੰ ਇਸ ਵਾਰ ਅਸੀਂ ਦੇਖਿਆ ਵੀ ਖਾਲਸਾ ਕਾਲਜ ਦੀ ਗੱਲ ਕਰੀਏ, ਯੂਨੀਵਰਸਿਟੀ ਦੀ ਗੱਲ ਕਰ ਲਈਏ, ਜਦੋਂ ਪਹਿਲਾ ਦਿਨ ਸੀ ਖਾਲਸਾ ਕਾਲਜ ਵਿੱਚ, ਅਸੀਂ ਦੇਖਦੇ ਵੀ ਜਦੋਂ ਕਿਤੇ ਅ, ਖਾਲਸਾ ਕਾਲਜ ਪਹਿਲਾ ਦਿਨ ਰੱਖਦੇ ਹਾਂ, ਉਹ ਜਿਹੜੇ ਤੁਹਾਡੇ ਸੀਨੀਅਰ ਹੁੰਦੇ ਨੇ ਹਮੇਸ਼ਾ ਰੈਗਿੰਗ ਕਰਦੇ ਨੇ। ਤੁਹਾਡੀ ਕਿਸੇ ਨੇ ਕੋਈ ਰੈਗਿੰਗ ਕੀਤੀ ਹੋਵੇ, ਉਹ ਕੋਈ ਜ਼ਿਕਰ ਜ਼ਰੂਰ ਕਰ ਦਿਓ ਅੱਜ ਸਾਹਮਣੇ, ਕਿਉਂਕਿ ਹਮੇਸ਼ਾ ਗੱਲਾਂ ਜਿਹੜੀਆਂ ਵਾ ਅੱਜ ਦੇ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ ਵਾ ਤੇ ਜ਼ਰੂਰ ਸਾਂਝੀ ਕਰ ਦਿਓ। ਪਹਿਲਾ ਦਿਨ ਕਿਸ ਤਰ੍ਹਾਂ ਦਾ ਸੀ ਕਾਲਜ ਵਿੱਚ?
ਪਹਿਲਾ ਦਿਨ ਪਹਿਲਾ ਦਿਨ ਠੀਕ ਠਾਕ ਹੀ, ਪਹਿਲੇ ਦਿਨ ਤਾਂ ਇਕੱਲਾ ਹੀ ਆਇਆ ਹਾਂ ਮੈਂ ਅਤੇ ਹੈ ਨਹੀਂ ਕਿ ਮਾਹੌਲ ਚੱਲ, ਕਿਉਂਕਿ ਜਾਣਦਾ ਪਛਾਣਦਾ ਨਹੀਂ ਸੀ। ਪਹਿਲੇ ਦਿਨ ਤਾਂ ਕੁਝ ਲੱਭਾ ਲੁੱਭਾ ਨਹੀਂ ਅਤੇ ਕਲਾਸ ਕਲੂਸ ਲੱਭਦਾ ਰਿਹਾ, ਚਾਰ ਪੰਜ ਦਿਨ ਤਾਂ ਮੈਨੂੰ ਕਲਾਸਾਂ ਕਲੂਸਾਂ ਲੱਭਣ 'ਤੇ ਲੱਗ ਗਏ ਅਤੇ ਫਿਰ ਕਲਾਸਾਂ ਕਲੂਸਾਂ ਲੱਭੀਆਂ, ਫਿਰ ਮੈਂ ਥੀਏਟਰ 'ਚ ਗਿਆ, ਦਸਾਂ ਕੁ ਦਿਨਾਂ ਬਾਅਦ ਗਿਆ ਮੈਂ ਥੀਏਟਰ 'ਚ ਕਲਾਸ ਲਾਉਣ ਅਤੇ ਉਸ ਤੋਂ ਬਾਅਦ ਜੋ ਕਲਾਸ ਲਾਉਣ ਗਿਆ ਉਹ ਉੱਥੇ ਹੀ ਰਹਿ ਗਿਆ, ਥੀਏਟਰ ਦਾ ਹੀ ਹੋ ਕੇ ਰਹਿ ਗਿਆ, ਬਸ ਥੀਏਟਰ 'ਚ ਹੀ ਵੜ ਗਈ ਬਾਅਦ 'ਚੋਂ। ਬਾਅਦ 'ਚੋਂ ਕਦੇ ਕੋਈ ਕਲਾਸ ਹੀ ਨਹੀਂ ਲਾਈ, ਥੀਏਟਰ 'ਚ ਹੀ ਵੜੇ ਰਹੇ।
ਤੇ ਮੈਨੂੰ ਇਸ ਕੁਲਵਿੰਦਰ ਜੀ, ਅ, ਜੇ ਗੱਲ ਕਰੀਏ ਤੁਸੀਂ ਰਾਮਪੁਰੇ ਤੋਂ ਆਉਂਦੇ ਹੋ, ਅ, ਜਦੋਂ ਕਨਵੈਂਸ ਚਲਾਉਂਦੇ ਹੋ, ਖਾਸ ਕਰਕੇ ਐਕਟਿਵਾ ਮੋਟਰਸਾਈਕਲ ਚਲਾਉਂਦੇ ਹੋਵੋਗੇ, ਕਦੀ ਚਲਾਉਣ 'ਚ ਮੁਸ਼ਕਲ ਨਹੀਂ ਆਉਂਦੀ ਚੀਜ਼? ਕਿਹੜੀ ਤੁਹਾਡੀ ਮਨਪਸੰਦ ਚੀਜ਼ ਆ, ਮੋਟਰਸਾਈਕਲ ਚਲਾਇਆ ਕਿ ਜਾਂ ਕਦੀ ਐਕਟਿਵਾ ਚਲਾਉਂਦੇ ਹੋ?
ਚਲਾਇਆ ਸਾਰਾ ਕੁਝ ਆ, ਪਰ ਮੈਂ ਉਹਨਾਂ ਉੱਤੇ ਆਟੋ 'ਤੇ ਆ, ਕਿ ਹਾਂਜੀ, ਆਟੋ 'ਤੇ ਆਉਂਦਾ ਮੈਂ, ਕਿਉਂਕਿ ਉਹ ਫਿਰ ਮੈਂ ਜਾਣਾ ਹੁੰਦਾ ਲੇਟ ਨਾਈਟ ਅਤੇ ਫਿਰ ਮੈਂ ਆਟੋ 'ਤੇ ਆਉਣਾ ਜਾਣਾ ਵਾ।
ਆਉਂਦੇ ਆਟੋ ਤੇ। ਤੇ ਮੈਨੂੰ ਇਸ ਤੋਂ ਵੀ ਜਦੋਂ ਕਦੇ ਆਟੋ ਜਾਂਦੇ ਹੋ ਜਾਂ ਕਦੇ ਬੱਸ 'ਚ ਸਫ਼ਰ ਕਰਦੇ ਹੋ ਜਾਂ ਕਦੇ ਵਿਆਹ ਸ਼ਾਦੀ ਜਾਂਦੇ ਹੋ, ਕੀ ਲੱਗਦਾ ਨਹੀਂ ਲੋਕ ਤੁਹਾਨੂੰ ਬੜੇ ਗੌਰ ਨਾਲ ਤੁਹਾਨੂੰ ਪਛਾਣਦੇ ਨੇ, ਬੜੇ ਗੌਰ ਨਾਲ ਲੋਕ ਦੇਖਦੇ ਨੇ? ਕਦੀ ਆਪਣੇ 'ਚ ਡਿਫਰੈਂਟ ਕੀਤਾ ਵੀ ਯਾਰ ਮੇਰੇ ਵੱਲ ਕਿਉਂ ਇਸ ਲੋਕ ਇਸ ਤਰ੍ਹਾਂ ਦੇਖਦੇ ਨੇ ਕਦੀ?
ਨਹੀਂ ਨਹੀਂ, ਪਹਿਚਾਣਦੇ ਆ। ਮੈਂ ਜਦੋਂ ਆਟੋ ਬੱਸ 'ਤੇ ਜਾਂਦਾ, ਬੜੇ ਬੜੇ ਲੋਕ ਪਹਿਚਾਣਦੇ ਆ, ਰਾਹ 'ਚ ਵੀ ਪਹਿਚਾਣਦੇ ਆ, ਕਿਉਂਕਿ ਹੁਣ ਫੇਸ ਵੈਲਿਊ ਬਣ ਗਈ ਆ ਅਤੇ ਇਸ ਕਰਕੇ ਸਾਰੀ ਜਨਤਾ ਜਾਣਦੀ ਪਹਿਚਾਣਦੀ। ਵਿਆਹ ਸ਼ਾਦੀ ਦੇ ਵਿਆਹ ਸ਼ਾਦੀ 'ਤੇ ਮੈਂ ਗੱਡੀ 'ਚ ਹੀ ਜਾਂਦਾ ਨਾ ਜਦੋਂ ਜਾਂਦਾ, ਕਿਉਂਕਿ ਯਾਰਾਂ ਦੋਸਤਾਂ ਨਾਲ ਜਾਂਦਾ।
ਹੂੰ।
ਘਰਦਿਆਂ ਨਾਲ ਵਿਆਹ ਮੈਂ ਘੱਟ ਹੀ ਜਾਂਦਾ, ਬਾਕੀ ਜਿੰਨੇ ਵਾਹ ਯਾਰਾਂ ਦੋਸਤਾਂ ਨੇ ਵੇਖੇ ਆ।
ਤੇ ਮੈਨੂੰ ਇਸ ਕੋਲ ਕਦੀ ਸੋ- ਅਹ ਜ਼ਿੰਦਗੀ 'ਚ ਮੰਨ ਲਓ ਜਿਵੇਂ ਦੱਸ ਰਹੇ ਹੋ ਵੀ ਤੁਹਾਨੂੰ ਪਤਾ ਲੱਗ ਗਿਆ ਸੀ ਤੁਹਾਡਾ ਕੱਦ ਛੋਟਾ ਰਹਿ ਗਿਆ ਵਾ, ਉਸ ਕੱਦ ਨੂੰ ਵਧਾਉਣ ਵਾਸਤੇ ਕਿੰਨੀ ਕੁ ਐਕਸਰਸਾਈਜ਼ ਕੀਤੀ ਸੀ ਕੋਈ ਲੰਮਕਣ ਵਾਸਤੇ, ਜਾਂ ਕਹਿੰਦੇ ਖੁਰਾਕਾਂ ਵੀ ਖਾਣੀ ਪੈਂਦੀਆਂ ਨੇ, ਕਦੀ ਚੀਜ਼ ਨਹੀਂ ਦਿੱਤਾ ਵੀ ਮੇਰਾ ਕੱਦ ਜਿਹੜਾ ਵੱਧ ਸਕੇ?
ਨਹੀਂ ਨਹੀਂ, ਮੈਂ ਐਕਸਰਸਾਈਜ਼ ਕੋਈ ਨਹੀਂ ਕੀਤੀ ਕਦੀ।
ਹੂੰ।
ਉਹ ਉੱਠਣਾ ਹੀ ਐਕਸਰਸਾਈਜ਼ ਹੁੰਦੀ ਤੜਕੇ ਦੀ, ਦਸ ਵਜੇ ਤਾਂ ਮੈਂ ਸੁੱਤਾ ਉੱਠਦਾ ਅਤੇ ਐਕਸਰਸਾਈਜ਼ ਕਿੱਥੋਂ ਹੋਣੀ ਆ? ਮਰਜ਼ੀ ਦੇ ਮਾਲਕ ਆ, ਆਪਣੀ ਮਰਜ਼ੀ ਨਾਲ ਸੌਂਈਦਾ ਅਤੇ ਮਰਜ਼ੀ ਨਾਲ ਉੱਠੀਦਾ। ਉਹ ਹਾਈਟ ਹੂਈਟ ਵਧਾਉਣ ਬਾਰੇ ਸੋਚਿਆ ਨਹੀਂ, ਇੱਦਾਂ ਸਹੀ ਆ, ਨਜ਼ਾਰੇ ਲੈਣ ਡਏ ਆ।
ਮਤਲਬ ਕਹਿ ਸਕਦਾ ਵੀ ਜੋ ਰੱਬ ਨੇ ਦਿੱਤਾ ਠੀਕ ਆ, ਕੋਈ ਗੁਲਾ ਕੋਈ ਗੁੱਸਾ ਕੋਈ ਗਿਲਾ ਨਹੀਂ ਰੱਬ ਨਾਲ, ਕੋਈ ਨਾਰਾਜ਼ਗੀ ਨਹੀਂ ਹੈਗੀ ਹੈ।
ਕੋਈ ਗਿਲਾ ਸ਼ਿਕਵਾ ਨਹੀਂ, ਇੱਦਾਂ ਨਜ਼ਾਰੇ ਲੈਣ ਡਿਆ, ਬਾਪੂ ਨਜ਼ਾਰੇ ਦਵਾਉਣ ਡਿਆ ਵਾ, ਚਾਰ ਭਰਾ ਵਾ, ਉਹ ਨਜ਼ਾਰੇ ਦਵਾਉਣ ਡਏ ਆ ਅਤੇ ਰਹਿੰਦ ਖੂੰਹਦ ਜਿਹੜੀ ਕਸਰ ਆ ਉਹ ਯਾਰ ਦੋਸਤ ਕੱਢਣ ਡਏ ਆ।
ਵਾਹ,
ਹਾਂਜੀ
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਕੁਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਆ। ਉਮਰ ਭਾਵੇਂ ਇੱਕੀ ਸਾਲ ਆ, ਚੜ੍ਹਦੀ ਉਮਰ ਜਵਾਨੀ ਆ, ਪਰ ਕੱਦ ਛੋਟਾ ਵੀਰ ਦਾ, ਪਰ ਹੌਸਲੇ ਬੜੇ ਬੁਲੰਦ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਤਸਵੀਰਾਂ ਸਾਂਝੀ ਕੀਤੀ ਆ ਤੁਹਾਡੇ ਨਾਲ। ਅਸੀਂ ਦੇਖਦੇ ਹਾਂ ਵੀ ਕਹਿੰਦੇ ਵੀ ਬੰਦੇ ਦਾ ਕੱਦ ਜਿਹੜਾ ਮਾਇਨਾ ਨਹੀਂ ਕਰਦਾ, ਬੰਦੇ ਦਾ ਕਿਰਦਾਰ ਮਾਇਨਾ ਕਰਦਾ ਬੰਦੇ ਦੀ ਜ਼ਿੰਦਗੀ ਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਕੁਲਵਿੰਦਰ ਦਾ ਕਹਿਣਾ ਵੀ ਕੱਦ ਕੋਈ ਬਹੁਤੀ ਵੱਡੀ ਗੱਲ ਨਹੀਂ ਆ, ਇੱਕ ਵੱਖਰੀ ਪਛਾਣ ਬਣਾਈ ਆ ਰੱਬ ਨੇ ਤੇ ਵੱਖਰੀ ਪਛਾਣ ਵਿੱਚ ਹੀ ਕੁਲਵਿੰਦਰ ਖੁਸ਼ ਆ, ਕੋਈ ਨਾਰਾਜ਼ਗੀ ਨਹੀਂ ਸੱਚੇ ਪਾਤਸ਼ਾਹ ਨਾਲ, ਜਿੱਦਾਂ ਦਾ ਬਣਾਇਆ ਬਹੁਤ ਸੋਹਣਾ ਬਣਾਇਆ। ਤੇ ਕਹਿੰਦੇ ਲੋਕ ਪਿਆਰ ਹੀ ਬੜਾ ਕਰਦੇ ਨੇ, ਪਹਿਲੋਂ ਘਰ ਦੇ ਬਹੁਤ ਪਿਆਰ ਕਰਦੇ ਨੇ, ਚਾਰ ਪੰਜ ਭਰਾ ਨੇ ਤੇ ਬੜਾ ਮਾਣ ਸਤਿਕਾਰ ਦਿੰਦੇ ਨੇ, ਤੇ ਉਸ ਤੋਂ ਬਾਅਦ ਯਾਰ ਦੋਸਤ ਨੇ। ਕਹਿੰਦਾ ਖਾਲਸਾ ਕਾਲਜ ਵਿੱਚ ਆਏ ਨੇ ਤੇ ਲੋਕ ਮੇਰੇ ਨਾਲ ਬੜਾ ਸੈਲਫੀਆਂ ਲਵਾਉਂਦੇ ਨੇ, ਫੋਟੋਆਂ ਲਵਾਉਂਦੇ ਨੇ ਤੇ ਬੜਾ ਆਪਣਾਪਣ ਜਤਾਉਂਦੇ ਨੇ। ਤੇ ਉਹਨਾਂ ਕਿਹਾ ਵੀ ਕਦੀ ਕੱਦ ਨੂੰ ਛੋਟਾ ਜਿਹੜਾ ਉਹ ਉਹਨੂੰ ਕਦੀ ਮਾਇਨਾ ਨਹੀਂ ਰੱਖਿਆ, ਸਿਰਫ ਬੰਦੇ ਦਾ ਕਿਰਦਾਰ ਜਿਹੜਾ ਵਾ ਉਹ ਰੱਖਿਆ ਵਾ, ਪੜ੍ਹਾਈ ਨੂੰ ਤੇ ਆਪਣੀ ਅ, ਜਿਹੜੇ ਹੌਸਲੇ ਨੂੰ ਅੱਗੇ ਹਮੇਸ਼ਾ ਰੱਖਿਆ ਵਾ। ਤੇ ਮੈਨੂੰ ਇਸ ਤੋਂ ਵੀ ਮਾਂ ਬਾਪ ਨਾਲ ਬੜਾ ਪਿਆਰ ਕਰਦੇ ਹੋ, ਮੈਂ ਤੁਹਾਡੀ ਗੁੱਟ ਉੱਤੇ ਦੇਖਿਆ ਤੁਸੀਂ ਬਾਂਹ ਤੇ ਫੋਟੋ ਬਣਾਈ ਆ ਮਹਿੰਦਰ ਸਿੰਘ ਦਾ ਤੇ ਅ, ਲਿਖਿਆ ਪਰਮਜੀਤ ਕੌਰ, ਮਾਤਾ ਪਰਮਜੀਤ ਕੌਰ।
ਹਾਂਜੀ ਹਾਂਜੀ।
ਬਿਲਕੁਲ ਜੀ, ਅ, ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਇੱਕ ਤਸਵੀਰਾਂ ਵਿਖਾ ਦਿਓ। ਤੁਸੀਂ ਦੇਖ ਸਕਦੇ ਹੋ ਵੀ ਕੁਲਵਿੰਦਰ ਆਪਣੇ ਮਾਤਾ ਪਿਤਾ ਨਾਲ ਕਿੰਨਾ ਪਿਆਰ ਕਰਦਾ ਤੇ ਮਾਤਾ ਪਿਤਾ ਨਾਲ ਇਹ ਮਨ 'ਚ ਵਿਚਾਰ ਕਿੱਦਾਂ ਆਇਆ ਜੀ ਇਹ ਫੋਟੋ ਬਣਾਉਣ ਦਾ?
ਇਹ ਮੈਨੂੰ ਸ਼ੌਂਕ ਸੀ ਟੈਟੂ ਬਣਾਉਣ ਦਾ ਅਤੇ ਫਿਰ ਮੈਂ ਪਹਿਲਾਂ ਇਹ ਟੈਟੂ ਬਣਾਇਆ ਸੀ ਅਤੇ ਫਿਰ ਮੈਂ ਸੋਚਿਆ ਵੀ ਕੋਈ ਹੋਰ ਕਿਉਂ ਬਣਾਉਣਾ, ਫਿਰ ਆਪਾਂ ਬੇਬੇ ਬਾਪੂ ਦਾ ਹੀ ਬਣਾਇਆ, ਕਿਉਂਕਿ ਉਹਨਾਂ ਨਾਲ ਪਿਆਰ ਬੜਾ ਆਪਣਾ। ਮੈਂ ਕਿਉਂਕਿ ਉਹਨਾਂ ਬਿਨਾਂ ਕਿਤੇ ਜਲਦੀ ਕੀਤਾ ਨਾਈਟ ਬਾਹਰ ਵੀ ਨਹੀਂ ਰਹਿੰਦਾ, ਉਹਨਾਂ ਕੋਲ ਹੀ ਰਹਿੰਦਾ ਮੈਂ।
ਤੇ ਮੈਨੂੰ ਇਸ ਕੁਲਵਿੰਦਰ ਫਿਰ ਅਸੀਂ ਦੇਖਿਆ ਵੀ ਇੱਥੇ ਜ਼ਿਆਦਾਤਰ ਹਰ ਕਿਸੇ ਦੇ ਫਰੈਂਡ ਹੁੰਦੀਆਂ ਵਾ, ਖਾਲਸਾ ਕਾਲਜ ਦੀ ਗੱਲ ਕੀਤੀ ਤੇ ਕਹਿੰਦੇ ਜੇ ਫਰੈਂਡ ਕੁੜੀ ਨਾ ਹੋਵੇ ਤੇ ਫਿਰ ਲੱਗਦਾ ਕਾਲਜ ਆਉਣ ਦਾ ਫਾਇਦਾ ਨਹੀਂ ਹੈ। ਤੁਹਾਡੀ ਕੋਈ ਫਰੈਂਡ ਹੈਗੀ ਹੋਣੀ?
ਨਹੀਂ ਨਹੀਂ, ਬਹੁਤ ਫਰੈਂਡਾਂ ਕਾਲਜ ਆ, ਸਾਰਾ ਕਾਲਜ ਫਰੈਂਡਾਂ ਵਾਲਾ ਹੀ ਆਪਣਾ। ਬਹੁਤ ਕੁੜੀਆਂ ਤੁਰੀਆਂ ਫਿਰਦੀ, ਯਾਰ ਦੋਸਤ ਆ ਸਾਰੀ, ਯਾਰੀ ਦੋਸਤੀ ਆ ਉਹਨਾਂ ਨਾਲ ਵੀ। ਜਿੱਦਾਂ ਮੁੰਡਿਆਂ ਨਾਲ ਯਾਰੀ ਦੋਸਤੀ, ਉੱਦਾਂ ਹੀ ਕੁੜੀਆਂ ਨਾਲ ਯਾਰੀ ਦੋਸਤੀ ਰੱਖੀ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਕੁਲਵਿੰਦਰ, ਖਾਸ ਕਰਕੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹਾਂਗਾ ਜਿਹੜੇ ਅਸੀਂ ਇਹ ਦੇਖਦੇ ਹਾਂ ਹਮੇਸ਼ਾ ਰੱਬ ਨਾਲ ਗੁੱਸਾ ਗਿਲਾ ਕਰਦੇ ਨੇ? ਮੰਨ ਲਓ ਕਿਸੇ ਦਾ ਕੱਦ ਘੱਟ ਆ, ਅ, ਕੋਈ ਬਹੁਤਾ ਲੰਮਾ ਵਾ ਜਾਂ ਕੋਈ ਬਹੁਤਾ ਮੋਟਾ ਵਾ, ਅਸੀਂ ਦੇਖਿਆ ਉਹ ਹਮੇਸ਼ਾ ਰੱਬ ਨਾਲ ਬਹੁਤ ਗੁੱਸਾ ਗਿਲਾ ਕਰਦੇ ਨੇ ਵੀ ਰੱਬਾ ਸਾਡੇ ਵਾਸਤੇ ਤੂੰ ਕਿਉਂ ਇਸ ਤਰ੍ਹਾਂ ਕੀਤਾ। ਜਿਵੇਂ ਤੁਸੀਂ ਗੱਲ ਕੀਤੀ, ਤੁਸੀਂ ਪੰਜ ਭਰਾ ਹੋ, ਚਾਰ ਭਰਾ ਬਹੁਤ ਸੋਹਣੇ ਆ, ਮਾਲਕ ਕਿਰਪਾ ਵਾ, ਤੁਹਾਡੇ ਵਈ ਆ ਕੇ ਤੁਹਾਡਾ ਕੱਦ ਰੁਕ ਗਿਆ, ਪਰ ਤੁਹਾਨੂੰ ਗੁੱਸਾ ਕੋਲ ਕੋਈ ਨਹੀਂ, ਰੱਬ ਨਾਲ ਕੋਈ ਸ਼ਿਕਵਾ ਨਹੀਂ ਆ। ਪਰ ਕਈ ਲੋਕ ਬਹੁਤ ਸ਼ਿਕਵਾ ਕਰਦੇ ਨੇ, ਬੜੀਆਂ ਸ਼ਿਕਾਇਤਾਂ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਯਾਰ ਜੋ ਕੁਝ ਹੋ ਗਿਆ ਨਾ ਠੀਕ ਆ, ਜੋ ਰੱਬ ਨੇ ਦਿੱਤਾ ਸਹੀ, ਕੀ ਪਤਾ ਇਹੀ ਨਹੀਂ ਪਲੱਸ ਪੁਆਇੰਟ ਦੇ ਦਿੱਤਾ। ਅਤੇ ਪਰ ਮੈਂ ਚਾਹੁੰਦਾ ਵੀ ਜਿਹੜੇ ਵੀਰ ਇੱਦਾਂ ਹਾਈਟ ਨੂੰ ਲੈ ਕੇ ਜਾਂ ਮੋਟਾਪੇ ਨੂੰ ਲੈ ਕੇ ਜਾਂ ਜ਼ਿਆਦਾ ਹਾਈਟ ਨੂੰ ਲੈ ਕੇ ਘਰੇ ਬੈਠੇ ਰਹਿੰਦੇ ਨਾ, ਅਤੇ ਉਹ ਵੀਰ ਆਪਣੇ ਆਪ ਨੂੰ ਪਹਿਚਾਣ ਕਰਾਓ ਬਾਹਰ ਆ ਕੇ ਦੁਨੀਆ ਨੂੰ, ਅਤੇ ਘਰਾਂ 'ਚ ਨਾ ਵੜੇ ਰਿਹਾ ਕਰੋ।
ਹੂੰ ਬਿਲਕੁਲ।
ਘਰੇ ਬਹਿ ਕੇ ਕੁਝ ਨਹੀਂ ਜੇ ਮਿਲਦਾ, ਬਾਹਰ ਆਓਗੇ ਉਹ ਯਾਰ ਕਿਸੇ ਦਾ ਮੂੰਹ ਬੰਦ ਕਰੋ ਤੁਸੀਂ, ਤੁਹਾਨੂੰ ਕੋਈ ਗੱਲਾਂ ਕਰਦਾ ਉਹਨੂੰ ਚਾਰ ਕਰੋ, ਪਤਾ ਲੱਗੇ ਵੀ ਉਹਦੇ 'ਚ ਵੀ ਕੁਝ ਹੈਗਾ ਵਾ, ਕਿਉਂ ਆਪਾਂ ਘਰ ਵੜੇ ਰਹਿਣਾ।
ਵਾਹ,
ਅਤੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਵੀਰ ਘਰੇ ਨਾ ਵਿਆਹ ਕਰੋ ਵੱਧ ਤੋਂ ਵੱਧ। ਜ਼ਿਆਦਾ ਕਿ ਕੁੜੀਆਂ ਦੀ ਮੈਂ ਗੱਲ ਕਰਦਾ ਅਤੇ ਮੇਰੀਆਂ ਭੈਣਾਂ ਵੀ ਕਈ ਮੈਂ ਦੇਖੀਆਂ ਵਿਚਾਰੀਆਂ ਦੀ ਹਾਈਟ ਨਹੀਂ ਵੱਧਦੀ ਅਤੇ ਉਹ ਘਰੇ ਹੀ ਰਹਿੰਦੀਆਂ ਵਾ।
ਬਿਲਕੁਲ।
ਬਾਹਰ ਆਇਆ ਕਰੋ ਮੇਰੀਆਂ ਭੈਣਾਂ, ਇੰਜੋਏ ਕਰੋ ਲਾਈਫ, ਇੰਨੀ ਟੈਨਸ਼ਨ ਨਹੀਂ ਲਈਦੀ, ਦੁਨੀਆ ਗੱਲਾਂ ਕਰਦੀ ਰਹਿੰਦੀ ਆ।
ਕੀ ਲੱਗਦਾ ਨਹੀਂ ਵੀ ਕੋਈ ਜਿਹੜਾ ਗੱਲਾਂ ਕਰਦਾ ਉਹਨਾਂ ਨੂੰ ਗੱਲਾਂ ਜਵਾਬ ਦੇਣਾ ਚਾਹੀਦਾ ਵਾ? ਤੁਹਾਨੂੰ ਵੀ ਕੋਈ ਛੋਟੂ ਕਹਿ ਕੇ ਸ਼ਾਇਦ ਬੁਲਾਉਂਦਾ ਹੋਊਗਾ, ਕਦੇ ਇਸ ਤਰ੍ਹਾਂ ਦਾ ਮੌਕਾ ਮਿਲਿਆ ਕੋਈ ਉਹਨਾਂ ਨੂੰ ਜਵਾਬ ਦਿੱਤਾ ਹੋਵੇ ਤੁਸੀਂ?
ਮੈਂ ਭਾਜੀ ਕੋਈ ਤੁਹਾਨੂੰ ਮੈਂ ਦੱਸਿਆ ਇੱਕ ਗੱਲ ਕਰੇ ਮੈਂ ਸੌ ਕਰਕੇ ਭੇਜਦਾ ਵਾਂ, ਕੋਈ ਗੱਲ ਕਰਕੇ ਜਾਵੇ ਕਿੱਧਰ ਮੈਨੂੰ।
ਵਾਹ ਜੀ ਵਾਹ। ਮਤਲਬ ਕਹਿ ਸਕਦੇ ਵੀ ਅਗਲੇ ਦਾ ਪੂਰਾ ਘਰ ਭਰ ਦਿੰਦੇ ਤੁਸੀਂ ਅਗਲੇ ਦਾ।
ਮੈਂ ਤੁਹਾਨੂੰ ਕਿਹਾ ਵੀ ਤਸੱਲੀ ਕਰਾ ਕੇ ਭੇਜਾਂਗੇ, ਕੋਈ ਜਾਵੇ ਸਹੀ ਗੱਲ ਕਰਕੇ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਤੁਸੀਂ ਦੇਖਿਆ ਕੁਲਵਿੰਦਰ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਾ ਕੁਲਵਿੰਦਰ ਨਾਲ। ਭਾਵੇਂ ਕੱਦ ਛੋਟਾ ਵਾ ਪਰ ਹੌਸਲੇ ਬੜੇ ਬੁਲੰਦ ਨੇ ਕੁਲਵਿੰਦਰ ਦੇ। ਇੱਕੀ ਸਾਲ ਉਮਰ ਆ, ਖਾਲਸਾ ਕਾਲਜ ਪੜ੍ਹਦਾ, ਚੜ੍ਹਦੀ ਜਵਾਨੀ ਆ, ਹਜੇ ਮੁੱਠ ਜਿਹੜੀ ਆ ਅ, ਫੁੱਟਣ ਸ਼ੁਰੂ ਹੋ ਗਈ ਆ ਤੇ ਚੜ੍ਹਦੀ ਜਵਾਨੀ ਕਹਿ ਸਕਦੇ ਕੁਲਵਿੰਦਰ ਨੂੰ। ਪਰ ਮੁੰਡਾ ਸੁਭਾਅ ਦਾ ਬੜਾ ਸਾਊ ਆ। ਉਹ ਕਹਿੰਦਾ ਵੀ ਜੇਕਰ ਕੋਈ ਇੱਕ ਸੁਣਾ ਕੇ ਜਾਂਦਾ ਤੇ ਸੌ ਨੂੰ ਸੁਣਾ ਕੇ ਜਾਈਦਾ, ਉਹਦਾ ਘਰ ਪੂਰਾ ਕਰੀਦਾ ਵਾ। ਇਸ ਕਰਕੇ ਦੋਸਤੋ, ਕਦੇ ਵੀ ਆਪਣੇ ਆਪ 'ਚ ਕਮੀ ਨਾ ਮਹਿਸੂਸ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਸੋਹਣਾ ਬਣਾਇਆ ਵਾ, ਰੱਬ ਨੇ ਤੁਹਾਨੂੰ ਬਹੁਤ ਸੋਹਣਾ ਬਣਾਇਆ ਵਾ। ਹਰ ਇੱਕ ਵਿੱਚ ਕੋਈ ਨਾ ਕੋਈ ਗੁਣ ਹੁੰਦਾ। ਰੱਬ ਕਿਸੇ ਨੂੰ ਕੋਈ ਕਮੀ ਨਹੀਂ ਛੱਡ ਕੇ ਭੇਜਦਾ, ਪਰ ਸਾਡੇ 'ਚ ਆਪ 'ਚ ਕਮੀ ਆ ਜਾਂਦੀ ਹੈ ਜਦੋਂ ਅਸੀਂ ਆਪਣੇ 'ਚ ਕਮੀਆਂ ਲੱਭਣੀ ਸ਼ੁਰੂ ਕਰ ਦਿੰਦੇ ਹਾਂ। ਇਸ ਕਰਕੇ ਉਸ ਪਰਮਾਤਮਾ ਦਿੱਤਾ ਹੋਇਆ ਸਰੀਰ ਬਹੁਤ ਸੋਹਣਾ ਹੁੰਦਾ ਵਾ, ਇਹਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਿਆ ਕਰੋ ਤੇ ਕਦੇ ਵੀ ਆਪਣੇ ਆਪ ਨੂੰ ਮਹਿਸੂਸ ਨਾ ਕਰਿਆ ਕਰੋ ਵੀ ਸਾਡੇ 'ਚ ਆਹ ਕਮੀ ਨਹੀਂ ਹੈਗੀ, ਸਾਡੇ 'ਚ ਆਹ ਕਮੀ ਆ। ਕਮੀਆਂ ਨਾ ਕੱਢਿਆ ਕਰੋ, ਆਪਣੇ 'ਚ ਫਾਇਦੇ ਜ਼ਰੂਰ ਦੱਸਿਆ ਕਰੋ। ਕੀ ਲੱਗਦਾ ਨਹੀਂ ਕੁਲਵਿੰਦਰ ਹੁਣ ਤੁਸੀਂ ਅ, ਸਾਰਿਆਂ 'ਚ ਵੱਖਰੇ ਲੱਗਦੇ ਹੋ, ਰੱਬ ਨੇ ਤੁਹਾਨੂੰ ਵੱਖਰਾ ਪਛਾਣ ਬਣਾਈ ਆ, ਕੀ ਲੱਗਦਾ ਰੱਬ ਦਾ ਧੰਨਵਾਦ ਵੀ ਕਰਦੇ ਹੋ?
ਹਾਂਜੀ। ਨਹੀਂ ਨਹੀਂ, ਮੈਂ ਬਹੁਤ ਰੱਬ ਦਾ ਸ਼ੁਕਰਗੁਜ਼ਾਰ ਹਾਂ। ਮੈਂ ਕਹਿੰਦਾ ਵੀ ਮੈਂ ਸਹੀ ਆ, ਰੱਬ ਨੇ ਮੈਨੂੰ ਸਹੀ ਬਣਾਇਆ ਵਾ, ਕਿਉਂਕਿ ਜੇ ਇਹ ਚੀਜ਼ ਬਣਾਈ ਤਾਂ ਮੈਂ ਸਾਰਿਆਂ 'ਚ ਵੱਖਰੀ ਪਹਿਚਾਣ ਬਣਾ ਲਈ ਆ। ਜੇ ਰੱਬ ਨੇ ਇਹ ਚੀਜ਼ ਬਣਾ ਦਿੱਤੀ, ਮੈਂ ਵੱਖਰੀ ਪਹਿਚਾਣ ਬਣਾ ਤੀ ਸਾਰਿਆਂ 'ਚ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਗੱਲਬਾਤ ਕਰਾਂਗੇ ਕੁਲਵਿੰਦਰ ਦੇ ਦੋਸਤਾਂ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਯਾਰੀ ਦੋਸਤੀ ਵਿੱਚ ਕਿੰਨਾ ਕੁ ਨਿੱਘ ਆ ਤੇ ਕਿੰਨਾ ਕੁ ਪਿਆਰ ਕਰਦੇ ਨੇ ਕੁਲਵਿੰਦਰ ਨੂੰ। ਆਓ ਗੱਲਬਾਤ ਕਰਦੇ ਹਾਂ। ਅਸੀਂ ਗੱਲਬਾਤ ਕੀਤੀ ਕੁਲਵਿੰਦਰ ਸਿੰਘ ਨਾਲ ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਜਿਹੜੇ ਯਾਰ ਦੋਸਤ ਨੇ। ਕਹਿੰਦੇ ਜੁੰਡੀ ਦੇ ਯਾਰ ਹੋਣ ਤੇ ਕਾਲਜ ਵਿੱਚ ਟੌਹਰ ਵੱਖਰੀ ਹੁੰਦੀ ਆ, ਤੇ ਮੋਹਿਤ ਤੇ ਸ਼ੁਭਮ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਮੋਹਿਤ ਜੀ, ਕੁਲਵਿੰਦਰ ਨਾਲ ਯਾਰੀ ਪਈ ਸੀ ਪਹਿਲੇ ਦਿਨ ਜਦੋਂ ਕਾਲਜ ਆਇਆ ਸੀ, ਅ, ਕਿਸ ਤਰ੍ਹਾਂ ਯਾਰੀ ਪਈ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਵੀਰ ਦਾ ਕੱਦ ਘੱਟ ਆ, ਉਮਰ ਇੱਕੀ ਸਾਲ ਹੋ ਗਈ ਆ, ਕਿਸ ਤਰ੍ਹਾਂ ਯਾਰੀ ਪਈ ਆ? ਪਹਿਲਾਂ ਮਜ਼ਾਕ ਕੀਤਾ ਸੀ ਕੋਈ ਕਿ ਕਿਸ ਤਰ੍ਹਾਂ ਤੁਹਾਡਾ ਜਿਹੜਾ ਦਿਲ ਇੰਨਾ ਭਿੱਜ ਗਿਆ ਆ, ਅੱਜ ਕਹਿੰਦੇ ਤੁਹਾਡੇ ਬਗੈਰ ਰਹਿੰਦਾ ਨਹੀਂ ਆ ਜਿਹੜਾ ਕੁਲਵਿੰਦਰ?
ਇਹ ਜੀ ਮੇਰਾ ਨਾਮ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਮੋਹਿਤ ਹੈ ਅਤੇ ਕੁਲਵਿੰਦਰ ਜਦੋਂ ਪਹਿਲੀ ਵਾਰ ਮੈਨੂੰ ਮਿਲਿਆ ਸੀ ਅਤੇ ਇਹ ਛੋਟੀ ਜਿਹੀ ਛੋਟਾ ਜਿਹਾ ਸੀ ਉਦੋਂ, ਬਹੁਤ ਹੀ ਛੋਟਾ ਜਿਹਾ ਸੀ।
ਤੇ ਹੁਣ ਵੀ ਛੋਟਾ ਹੀ ਆ, ਹੁਣ ਕਿਹੜਾ ਵੱਡਾ ਹੋ ਗਿਆ, ਹਜੇ ਵੀ ਛੋਟਾ ਹੀ ਆ।
ਅਤੇ ਪਰ ਉਦੋਂ ਜ਼ਿਆਦਾ ਛੋਟਾ ਸੀ, ਹੁਣ ਥੋੜ੍ਹਾ ਫਰਕ ਪਿਆ ਹੈ।
ਅੱਛਾ, ਹਾਂ,
ਅਤੇ ਬਹੁਤ ਪਿਆਰ ਕੀਤਾ ਉਹਨੂੰ ਵੀ ਮਿਲੇ ਜਦੋਂ ਆਪਾਂ ਤਾਂ ਚੰਗਾ ਲੱਗਾ ਮਿਲ ਕੇ, ਵਧੀਆ ਸੀ। ਅਤੇ ਲੋਕ ਕਈ ਮਜ਼ਾਕ ਵੀ ਕਰਦੇ ਇਹਨੂੰ, ਪਰ ਚਲੋ ਜਿੱਦਾਂ ਵੀ ਹੈ ਵਧੀਆ ਆ।
ਤੇ ਮੈਨੂੰ ਦੱਸੋ ਵੀ ਕਿਹੜੀ ਕਲਾਸ 'ਚ ਮਿਲੇ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ ਜਦੋਂ ਪਹਿਲਾ ਦਿਨ ਮਿਲੇ ਸੀ ਕਿਸ ਤਰ੍ਹਾਂ ਸੋਚਿਆ ਗਿਆ ਵੀ ਕੁਲਵਿੰਦਰ ਯਾਰੀ ਪਾਈ ਜਾਵੇ? ਕਹਿੰਦੇ ਹਮੇਸ਼ਾ ਅ, ਲੋਕ ਜਿਹੜੇ ਯਾਰ ਦੋਸਤ ਹੁੰਦੇ ਨੇ ਵੱਡਿਆਂ ਤੋਂ ਵੱਡੇ ਨਾਲ ਯਾਰੀ ਪਾਉਂਦੇ ਨੇ, ਪਰ ਤੁਸੀਂ ਤੇ ਛੋਟੇ ਨਾਲ ਯਾਰੀ ਪਾਈ ਆ।
ਇਹ ਜੀ ਰੱਬ ਹੀ ਕਰਾਉਂਦਾ, ਜੋ ਕਰਾਉਂਦਾ ਰੱਬ ਹੀ ਕਰਾਉਂਦਾ,
ਰੱਬ ਹੀ ਕਰਾਉਂਦਾ।
ਰੱਬ ਹੀ ਕਰਾਉਂਦਾ ਜੀ।
ਤੇ ਮੈਨੂੰ ਇਸ ਤੋਂ ਤੁਸੀਂ ਨਹੀਂ ਕਦੀ ਇਹਦਾ ਮਜ਼ਾਕ ਉਡਾਇਆ ਜਾਂ ਕਦੀ ਇਸ ਨੂੰ ਛੇੜਿਆ ਹੋਵੇ ਜਾਂ ਕੋਈ ਇਹਦਾ ਮਜ਼ਾਕ ਕਰਦਾ ਹੋਵੇ ਤਾਂ ਤੁਸੀਂ ਉਹਨਾਂ ਨਾਲ ਲੜਾਈ ਕੀਤੀ ਹੋਵੇ ਵੀ ਯਾਰ ਸਾਡਾ ਭਰਾ ਵਾ, ਸਾਡਾ ਯਾਰ ਆ, ਨਾ ਮਜ਼ਾਕ ਕਰੋ ਇਹਨਾਂ ਕੋਈ?
ਨਾ ਨਾ, ਟੀਚਰਾਂ ਦੇ ਅਸੀਂ ਕਰਦੇ ਰਹੀਦਾ, ਆਪਸ 'ਚ ਲੱਗੇ ਰਹੀਦਾ। ਉੱਦਾਂ ਜੇ ਕੋਈ ਬਾਹਰੋਂ ਆਵੇ ਫੇਰ ਹੁੰਦਾ ਵੀ ਨਹੀਂ ਯਾਰ ਆਪਣਾ ਯਾਰ ਆ, ਇੱਦਾਂ ਨਹੀਂ ਕਰਨਾ ਚਾਹੀਦਾ।
ਮਤਲਬ ਕਹਿ ਸਕਦੇ ਵੀ ਬਾਹਰਲੇ ਇਹਨੂੰ ਮਜ਼ਾਕ ਨਹੀਂ ਕਰਦੇ ਨਾ, ਆਪ ਭਾਵੇਂ ਪੂਰੀ ਲਾਫਾ ਕਰ ਦਿਓ ਉਹਦੀ।
ਹਾਂ, ਇਹ ਬਾਹਰਲਾ ਕੋਈ ਇੱਕ ਸੁਣਾਉਂਦਾ, ਇਹ ਅੱਗੋਂ ਚਾਰ ਸੁਣਾਉਂਦਾ।
ਹਾਂ, ਬਿਲਕੁਲ ਦੱਸਿਆ ਉਹਨੇ ਇਹ ਗੱਲ ਜਿਹੜੀ ਆ।
ਹਾਂਜੀ, ਇਹ ਇੱਦਾਂ ਹੀ ਚੱਲਦਾ ਰਹਿੰਦਾ ਕੰਮ।
ਤੇ ਮੈਨੂੰ ਇਸ ਤੋਂ ਵੀ ਜਦੋਂ ਤੁਸੀਂ ਕੁਲਵਿੰਦਰ ਨਾਲ ਜਾਂਦੇ ਹੋ ਫਿਰ ਕਿੰਨਾ ਚੰਗਾ ਲੱਗਦਾ ਵੀ ਲੋਕ ਤੁਹਾਨੂੰ ਬੜਾ ਮੁੜ ਮੁੜ ਦੇਖਦੇ ਨੇ। ਅਸੀਂ ਵੀ ਜਦੋਂ ਖਾਲਸਾ ਕਾਲਜ ਵਿੱਚ ਆਏ ਤੇ ਆਏ ਤਾਂ ਅਸੀਂ ਮੇਲਾ ਕਵਰ ਕਰਨ ਸੀ, ਪਰ ਮੇਲਾ ਛੱਡ ਕੇ ਅਸੀਂ ਕੁਲਵਿੰਦਰ ਦੇ ਮਗਰ ਪੈ ਗਏ ਵੀ ਯਾਰ ਮੁੰਡੇ ਦੀ ਜ਼ਿੰਦਗੀ ਦੀ ਸਟੋਰੀ ਕੀਤੀ ਆ ਵੀ ਵੱਖਰਾ ਲੱਗਦਾ ਸਾਰਿਆਂ ਵਿੱਚੋਂ ਇਹ।
ਹਾਂਜੀ, ਇਹ ਮਤਲਬ ਵੀ ਜਿੱਦਾਂ ਕਿ
ਹਾਂਜੀ, ਬੋਲੀ ਜਾਓ।
ਕੋਈ ਗੱਲ ਨਹੀਂ, ਜਿੱਦਾਂ ਕਿ ਕੁਲਵਿੰਦਰ ਆ, ਇਹਨੂੰ ਲੋਕੀ ਜਦੋਂ ਵੇਖਦੇ,
ਹਾਂਜੀ, ਹਾਂਜੀ,
ਜਿੱਦਾਂ ਲੋਕੀ ਵੇਖਦੇ ਇਹਨੂੰ ਵੀ ਲੋਕਾਂ ਨੂੰ ਵਧੀਆ ਵੀ ਲੱਗਦਾ ਵੀ ਉਹ ਕੁਲਵਿੰਦਰ ਜਾ ਰਿਹਾ, ਕੁਲਵਿੰਦਰ ਜਾ ਰਿਹਾ, ਇੱਦਾਂ ਕਰਕੇ ਲੋਕੀ ਵਧੀਆ ਫੀਲ ਕਰਦੇ ਆ ਇਹਨੂੰ, ਗੁੱਡ ਫੀਲ ਕਰਦੇ ਆ।
ਆਪੇ ਆਪ ਮਹਿਸੂਸ ਚੰਗਾ ਕਰਦੇ ਹੋ ਵੀ ਅਸੀਂ ਕੁਲਵਿੰਦਰ ਦੇ ਯਾਰ ਆ, ਸਾਡੀ ਕੁਲਵਿੰਦਰ ਨਾਲ ਯਾਰੀ ਆ, ਇਹ ਮਹਿਸੂਸ ਕਰਦੇ ਹੋ ਵਧੀਆ ਆਪਣੇ ਆਪ ਨੂੰ?
ਹਾਂਜੀ, ਸਾਨੂੰ ਵਧੀਆ ਲੱਗਦਾ ਵੀ ਕੁਲਵਿੰਦਰ ਸਾਡਾ ਯਾਰ ਆ, ਵਧੀਆ ਮਤਲਬ ਫੈਨ ਫੂਨ ਇਹਦੇ ਹੈਗੇ ਆ ਵੀ ਵਧੀਆ। ਹੁਣ ਚਲੋ ਹੁਣ ਫਿਲਮਾਂ 'ਚ ਵੀ ਅਗਾਂਹ ਕਹਿੰਦਾ ਸਟੈਪ ਕਰੇਗਾ, ਬਾਬਾ ਮਿਹਰ ਰੱਖੇ, ਸੁੱਖ ਰੱਖੇ।
ਕੀ ਲੱਗਦਾ ਨਹੀਂ ਵੀ ਕਿਤੇ ਮੈਂ ਜਿਵੇਂ ਪਹਿਲੋਂ ਗੱਲ ਕੀਤੀ ਵੀ ਕੱਦ ਜਿਹੜਾ ਵਾ ਬਹੁਤਾ ਮਾਇਨੇ ਨਹੀਂ ਕਰਦਾ, ਬੰਦੇ ਦਾ ਕਿਰਦਾਰ ਮਾਇਨਾ ਕਰਦਾ ਵਾ। ਕਿ ਅਸੀਂ ਦੇਖਦੇ ਬੜੇ ਵੱਡੇ ਲ- ਜਵਾਨ ਬੰਦੇ ਹੁੰਦੇ ਨੇ ਪਰ ਉਹਨਾਂ ਨੂੰ ਅਕਲ ਘੱਟ ਹੁੰਦੀ ਆ, ਅਸੀਂ ਦੇਖਦੇ ਹਾਂ ਉਹਨਾਂ ਦੇ ਕਹਿੰਦੇ ਗਿੱਟਿਆਂ 'ਚ ਕਈਆਂ 'ਚ ਅਕਲ ਹੁੰਦੀ ਆ, ਪਰ ਕਹਿੰਦੇ ਅਹਿਮੀਅਤ ਹੁੰਦੀ ਹੈ ਬੰਦੇ ਦੇ ਕਿਰਦਾਰ ਦੀ। ਕੀ ਲੱਗਦਾ ਸੱਚ ਹੈ?
ਇਹ ਸੱਚ ਹੈ ਵੀ ਜਿੱਦਾਂ ਕੁਲਵਿੰਦਰ ਆ ਵੀ ਕੱਦ ਛੋਟਾ ਅਤੇ ਹੌਸਲੇ ਵੱਡੇ ਆ, ਅਤੇ ਇਹ ਚੀਜ਼ ਮਾਇਨੇ ਰੱਖਦੀ ਆ।
ਅਸੀਂ ਦੇਖਿਆ ਕੁਲਵਿੰਦਰ ਤੇ ਫਿਰ ਵੀ ਖਾਲਸਾ ਕਾਲਜ ਵਿੱਚ ਆ ਗਿਆ ਵਾ। ਅਸੀਂ ਦੇਖਿਆ ਕਈ ਲੋਕ ਜਿਨ੍ਹਾਂ ਦੇ ਕੱਦ ਕਾਠ ਛੋਟੇ ਹੁੰਦੇ ਨੇ, ਉਹ ਘਰਾਂ 'ਚ ਬੈਠੇ ਰਹਿੰਦੇ ਨੇ, ਉਹ ਡਿਪਰੈਸ਼ਨ ਦੇ ਮਰੀਜ਼ ਹੋ ਜਾਂਦੇ ਨੇ, ਦਵਾਈਆਂ ਖਾਣੀ ਸ਼ੁਰੂ ਕਰ ਦਿੰਦੇ ਨੇ ਵੀ ਯਾਰ ਬਾਹਰ ਨਿਕਲਦੇ ਲੋਕ ਮਜ਼ਾਕ ਉਡਾਉਂਦੇ ਸਾਨੂੰ, ਕੋਈ ਛੋਟੂ ਕਹਿੰਦਾ, ਕੋਈ ਟਿੱਡਾ ਕਹਿੰਦਾ, ਕੋਈ ਕੁਛ ਕਹਿੰਦਾ, ਵੱਖ ਵੱਖ ਨਾਂ ਦਿੱਤੇ ਜਾਂਦੇ ਨੇ। ਪਰ ਮੈਂ ਨਾ ਫਿਰ ਵੀ ਕੁਲਵਿੰਦਰ ਦੇ ਹੌਸਲੇ ਬੁਲੰਦ ਨੇ। ਕਾਲਜ ਵਿੱਚ ਆਇਆ, ਸੋਹਣੀ ਪੱਗ ਬੰਨ੍ਹਦਾ ਤੇ ਖਾਸ ਕਰਕੇ ਅੱਜ ਜਿਹੜੀ ਅੱਜ ਪੈਂਟ ਚੱਲਦੀ ਅੱਜ ਕੱਲ੍ਹ bell button, bell button pant ਪਾਈ ਆ,
ਇਹ ਜੀ ਖਾਲਸਾ ਕਾਲਜ ਵਾਲੇ ਸਾਰੇ ਬੈਲ ਬੋਟਮਾਂ ਹੀ ਪਾਉਂਦੇ ਆ, ਜਿੰਨੇ ਵੀ ਆ। ਮੈਂ ਵੀ ਬੈਲ ਬੋਟਮ ਹੀ ਪਾਈ ਆ, ਸਾਰੇ ਯਾਰ ਦੋਸਤ ਬੈਲ ਬੋਟਮਾਂ ਹੀ ਪਾਉਂਦੇ ਆ।
ਅਸੀਂ ਵੀ ਬੈਲ ਬਟਨ ਹੀ ਪਾਈ ਆ ਭਾਜੀ, ਤੁਸੀਂ ਪਾਈ ਆ, ਪੱਤਰਕਾਰ ਨੇ ਬੈਲ ਬਟਨ ਹੀ ਪਾਈ ਆ।
ਚਲੋ ਜੀ, ਜੋ ਵੀ ਹੈ, ਖਾਲਸਾ ਕਾਲਜ ਮਤਲਬ ਇਹ ਪਤਾ ਲੱਗ ਜਾਂਦਾ ਵੀ ਖਾਲਸਾ ਕਾਲਜ ਵਾਲੇ ਆ ਗਏ ਆ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲ ਬਾਕੀ ਕੁਲਵਿੰਦਰ ਦੇ ਯਾਰਾਂ ਨਾਲ। ਤੁਸੀਂ ਦੇਖਿਆ, ਯਾਰ ਹੀ ਪੂਰੇ ਜੁੰਡੀ ਦੇ ਨੇ ਅਤੇ ਉਹਨਾਂ ਕਿਹਾ ਵੀ ਅਸੀਂ ਜਿੰਨੀ ਮਰਜ਼ੀ ਲਾਹ ਪਾ ਕਰ ਲਈਏ, ਪਰ ਕਿਸੇ ਨੂੰ ਨਹੀਂ ਕਰਨ ਦਿੰਦੇ। ਅਸੀਂ ਦੇਖਿਆ ਤੇ ਕੁਲਵਿੰਦਰ ਵੀ ਬਹੁਤ ਵਧੀਆ ਸੁਭਾਅ ਦਾ ਮਾਲਕ ਆ। ਹਮੇਸ਼ਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਚੜ੍ਹਦੀ ਕਲਾ ਵਿੱਚ ਰਵੇ। ਖਾਸ ਕਰਕੇ ਉਹਨਾਂ ਵਾਸਤੇ, ਲੋਕਾਂ ਵਾਸਤੇ ਇੱਕ ਮਿਸਾਲ ਬਣ ਗਿਆ ਕੁਲਵਿੰਦਰ, ਜਿਹੜੇ ਲੋਕਾਂ ਦੇ ਕੱਦ ਕਾਠ ਛੋਟੇ ਨੇ, ਚਾਹੇ ਉਹ ਸਾਡੀਆਂ ਭੈਣਾਂ ਨੇ, ਸਾਡੀ ਧੀਆਂ ਨੇ ਜਾਂ ਜਿਹੜੇ ਸਾਡੇ ਭਰਾ ਨੇ। ਕੁਲਵਿੰਦਰ ਉਹਨਾਂ ਵਾਸਤੇ ਮਿਸਾਲ ਬਣ ਕੇ ਆਇਆ ਵਾ। ਅੱਜ ਇੱਥੇ ਖਾਲਸਾ ਕਾਲਜ ਵਿੱਚ ਰੌਣਕ ਲਾਈ ਆ ਅਤੇ ਆਪਣਾ ਆਪ ਨੂੰ ਹਮੇਸ਼ਾ ਹੀ ਇੰਨਾ ਕੌਨਫੀਡੈਂਸ ਲੈਵਲ ਹੈਗਾ ਵੀ ਮੈਂ ਕਹਿੰਦਾ ਚੰਗੇ ਭਲੇ ਬੰਦੇ ਨੂੰ ਗੱਲ ਨਹੀਂ ਕਰਨ ਦਿੰਦਾ। ਪਰ ਕਈ ਲੋਕਾਂ ਦੇ ਇਸ ਤਰ੍ਹਾਂ ਕੱਦ ਕਾਠ ਛੋਟੇ ਨੇ, ਕਈ ਲੋਕ ਡਿਪਰੈਸ਼ਨ ਦਵਾਈਆਂ ਖਾਣੀ ਸ਼ੁਰੂ ਕਰ ਦਿੰਦੇ ਨੇ ਵੀ ਯਾਰ ਬਾਹਰ ਜਾਂਦੇ ਆ, ਲੋਕ ਮਜ਼ਾਕ ਕਰਦੇ, ਸਾਨੂੰ ਟੀਚਰਾਂ ਕਰਦੇ ਨੇ। ਪਰ ਇਸ ਤੋਂ ਦੂਰ ਜਿਹੜਾ ਹਿੰਮਤ ਮੈਂ ਨਾ ਕੁਲਵਿੰਦਰ ਦੀ, ਸਕੂਲ ਦਾ ਸਫ਼ਰ ਤੈਅ ਕੀਤਾ, ਸਕੂਲ ਤੋਂ ਅੱਜ ਕਾਲਜ ਵਿੱਚ ਆਇਆ। ਅੰਮ੍ਰਿਤਸਰ ਦੀ ਗੱਲ ਕਰੀਏ, ਖਾਲਸਾ ਕਾਲਜ ਦਾ ਨਾਂ ਜਦੋਂ ਆਉਂਦਾ ਤੇ ਪਹਿਲੇ ਨੰਬਰ ਤੇ ਆਉਂਦਾ। ਤੇ ਜਦੋਂ ਗੱਭਰੂ ਕਹਿੰਦੇ ਜਵਾਨ ਬੱਚਾ ਹੋ ਜਾਂਦਾ ਤੇ ਘਰਦਿਆਂ ਨੂੰ ਕਹਿੰਦਾ ਵੀ ਖਾਲਸਾ ਕਾਲਜ ਵਿੱਚ ਪਾ ਦਿਓ, ਉਹਨਾਂ ਵਿੱਚ ਹੈ ਕੁਲਵਿੰਦਰ ਸਿੰਘ। ਤੁਸੀਂ ਦੇਖਿਓ, ਮਾਂ-ਬਾਪ ਨਾਲ ਵੀ ਬੜਾ ਪਿਆਰ ਕਰਦਾ ਤੇ ਮਾਂ-ਬਾਪ ਦੀਆਂ ਫੋਟੋਆਂ ਜਿਹੜੀਆਂ ਉਹਨੇ ਬਣਾਈਆਂ ਵਾ। ਸਰਦਾਰ ਮਹਿੰਦਰ ਸਿੰਘ ਦਾ ਮੁੰਡਾ ਤੇ ਮਾਤਾ ਪਰਮਜੀਤ ਕੌਰ ਦਾ ਮੁੰਡਾ, ਦੋਵਾਂ ਦਾ ਮ- ਮੁੰਡਾ ਏ ਕੁਲਵਿੰਦਰ ਸਿੰਘ। ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ ਵਾ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨੌਜਵਾਨੀ ਨੂੰ, ਜ਼ਿੰਦਗੀ ਨੂੰ ਪਿਆਰ ਕਰਦੇ ਨੇ, ਖਾਸ ਕਰਕੇ ਉਹਨਾਂ ਵਾਸਤੇ ਜਿਹੜੀ ਖਬਰ ਆ ਬਹੁਤ ਅਹਿਮੀਅਤ ਰੱਖਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।